ਆਇਆ ਕਿੱਥੇ ਕਿੱਥੇ ਜਾਵਾਂ ਦੱਸ ਦੱਸ ਕਿੱਥੇ ਮਰਜੀ ਜਾਓ ਕਿੱਥੇ ਜਾਣਾ ਚ ਚਾਨੀ ਮੈਂ ਜਾਵਾਂ ਦੱਸ ਮੈਂ ਚਲਾ ਜਾਣਾ ਓਥੇ ਬਰਫ਼ ਦੇ ਕੋਲ ਹਾਂ ਉਹ ਹੁਣੇ ਬਰਫ਼ ਖਾ ਕੇ ਆਈਆਂ 2 ਕਿਲੋ ਜਿਹੜੇ ਉਹ ਕੀ ਤੁਸੀਂ ਕੀ ਉੱਥੇ ਮਾਪ ਕਰ ਰਹੇ ਸੀ ਨਾਪ ਨਾਪ ਰਿਆ ਸੀ ਨਾਪ ਤੋਲ ਕਿਆ ਕਿਆ ਚਲੋ ਹਾਂਜੀ ਤੂੰ ਚੱਲ ਮੈਂ ਆਇਆ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਇਹਦਾ ਜਵਾਬ ਤਾਂ ਬੱਚੇ ਬੱਚਿਓ ਕਰ ਦਿਓ ਕਮੈਂਟ ਆਪਣੇ ਨਾਮ ਬੱਚੇ ਬੱਚੇ ਕਦਮ ਬਜ਼ੁਰਗਤਾ ਪਾਵੇਂ ਨਾ ਕਰਨ ਕੋਈ ਗੱਲ ਨਹੀਂ ਨਹੀਂ ਮਜ਼ਾਕ ਕਰ ਰਿਹਾ ਸਾਰੇ ਕਮੈਂਟ ਕਰ ਸਕਦੇ ਹਾਂ ਤੇ ਮਤਲਬ ਕਹਿੰਦਾ ਭਾਵੇਂ ਇਹਦਾ ਪਤਾ ਹੀ ਹੈ ਤਾਂ ਬੜੀ ਨਾਰਮਲ ਗੁਜਾਰਤਾ ਹੈ ਤੇ ਭਾਈ ਵੀਡੀਓ ਨੂੰ ਚੱਲਦੇ ਚੱਲਦੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਹਾਂ ਇਹਦਾ ਸਹੀ ਜਵਾਬ ਹੈ ਜੀ ਦਰਵਾਜ਼ਾ ਤੂੰ ਚੱਲ ਮੈਂ ਆਇਆ ਇਹ ਪਤਾ ਕੀਵੇਂ ਜੀ ਪੁਰਾਣੇ ਜ਼ਮਾਨੇ ਦੇ ਦਰਵਾਜ਼ੇ ਹੁੰਦੇ ਸੀ ਨਾ ਡਬਲ ਹੂੰ ਐ ਬੰਦ ਹੁੰਦਾ ਸੀ ਦੂਜਾ ਫਿਰ ਐ ਖੁੱਲ ਹੁੰਦਾ ਸੀ ਐ ਬੰਦ ਹੋ ਜਾਂਦੇ ਸੀ ਉਹ ਕਹਿੰਦੇ ਤੂੰ ਚੱਲ ਮੈਂ ਆਇਆ ਮਤਲਬ ਦਰਵਾਜ਼ਾ ਇੱਕ ਬੰਦ ਹੋਊਗਾ ਦੂਜਾ ਨਾਰਮਲ ਹੀ ਬੰਦ ਹੋਊਗਾ ਕਿਉਂਕਿ ਬਿਲਕੁਲ ਦੋਨੋਂ ਦਰਵਾਜ਼ੇ ਬੰਦ ਹੋਣ ਤਾਂ ਹੀ ਹੋਏਗਾ ਬਟ ਅੱਜ ਬੜਾ ਪੁਰਾਣਾ ਜ਼ਮਾਨਾ ਤੇ ਅਗਲੀ ਬਾਜ਼ਾਰ ਅਗਲੀ ਬਾਜ਼ਾਰ ਸਾਉਣੀ ਨੈਕਸਟ ਬਾਜ਼ਾਰ ਹੈਗੀ ਆ ਜੀ ਸਿਰ ਤੇ ਕਲਗੀ ਰੰਗ ਨਿਆਰੇ ਸਾਰੇ ਜਾਵਣ ਉਸ ਤੋਂ ਵਾਰੇ ਸਿਰ ਤੇ ਕਲਗੀ ਰੰਗ ਨਿਆਰੇ ਸਾਰੇ ਜਾਵਣ ਉਸ ਤੋਂ ਵਾਰੇ ਬੜਾ ਬਹੁਤ ਹੀ ਖੂਬਸੂਰਤ ਹੈ ਬਹੁਤ ਜ਼ਿਆਦਾ ਵੈਸੇ ਵੀ ਮੈਂ ਇੱਕ ਗੱਲ ਕਹਾਂ ਜੀ ਕਲਗੀ ਤਾਂ ਸਿਰਫ ਸਭ ਇੱਕੋ ਸ਼ਖਸ ਸੀ ਜਿਹਦੇ ਸਾਥੇ ਸੋਹਬਦੀ ਸੀ ਉਹ ਸੀ ਮੇਰੇ ਕਲਗੀਆਂ ਵਾਲਾ ਹਮ ਇਹ ਤਾਂ ਹੈ ਜੀ ਹਨਾ ਜੀ ਉਹਨਾਂ ਦੀ ਕਲਗੀ ਤਕੀ ਰਿਸਾਨੇ ਫਖਰ ਇਹਦਾ ਬੁਝਾਰਤ ਹੈ ਤੇ ਬੁਝਾਰਤ ਦਾ ਜਵਾਬ ਆਪਾਂ ਬੁਝਾਰਤ ਦੇ ਵਿੱਚ ਹੀ ਦਿਆਂਗੇ ਬਿਲਕੁਲ ਠੀਕ ਹੈ ਨਹੀਂ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਵੱਤੋਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਹਾਂਜੀ ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜਰੂਰ ਲਿਖਿਓ ਫਖਰ ਤੇ ਇਹ ਸੀ ਜੀ ਆਪਜੀ ਦਾ ਸਿਰ ਤੇ ਕਲਗੀ ਰੰਗ ਨਿਆਰੇ ਰੰਗ ਨਿਆਰੇ ਇਹ ਹੈ ਜੀ ਮੋਰ ਕਿਉਂਕਿ ਮੋਰ ਦੇ ਸਿਰ ਤੇ ਕਲਗੀ ਜੀ ਹੁੰਦੀ ਹੈ ਬੜੀ ਹੁੰਦੀ ਹੈ ਨਾ ਤੇ ਬਹੁਤ ਹੀ ਖੂਬਸੂਰਤ ਬਹੁਤ ਹੀ ਪਿਆਰਾ ਲੱਗਦਾ ਹੈ ਕਿ ਪਿਆਰਾ ਜਿਹਾ ਲੱਗਦਾਗਾ ਜਿਹੜਾ ਵੀ ਬੰਦਾ ਉਹਨੂੰ ਦੇਖਦਾਗਾ ਉਨਸਾਰ ਇਹਨੂੰ ਉਪਾਜਦਾ ਹਾਂ ਹਾਂ ਕਿਸ ਕਿਸ ਨੂੰ ਮੋਰ ਪਸੰਦ ਹੈ ਉਹ ਵੀ ਦੱਸੋ ਜੀ ਕੰਮ ਕਰਕੇ ਠੀਕ ਹੈ ਜੀ ਉਹਦੀ ਆਵਾਜ਼ ਵੀ ਹੋਣੀ ਮਿੱਠੀ ਜੀ ਹੁੰਦੀ ਹੈ ਬਹੁਤ ਸੌਫਟ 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 ਜੀ ਨਿੱਕੇ ਨਿੱਕੇ ਮਹਿਮਨੇ ਆਹਾ ਪਹਾੜ ਚੁੱਕੀ ਜਾਂਦੇ ਨੇ ਵਾ ਵਾ ਰਾਜਾ ਪੁੱਛੇ ਰਾਣੀ ਨੂੰ ਕੀ ਜਨੂਰ ਜਾਂਦੇ ਨੇ ਨਿੱਕੇ ਨਿੱਕੇ ਮਹਿਮਨੇ ਪਹਾੜ ਚੁੱਕੀ ਜਾਂਦੇ ਨੇ ਇਹ ਨਿੱਕੇ ਨਿੱਕੇ ਮਹਿਮਨੇ ਪਹਾੜ ਕਿਵੇਂ ਚੁੱਕ ਲੈਣਗੇ ਚੁੱਕਿਆ ਹੋਇਆ ਆ ਪਹਾੜ ਹੈ ਨਾ ਕਿੰਨਾ ਵੱਡਾ ਪਹਾੜ ਚੱਕੋ ਤੁਸੀਂ ਨਿੱਕੇ ਜੇ ਮਹਿਮਨੇ ਹੋ ਪਹਾੜ ਚੱਕ ਕੇ ਦਿਖਾਓ ਜੇ ਚੱਕ ਲਿਆ ਮੇਰੇ ਕੋਲੋਂ ਇੱਕ ਪੈਪਸੀ ਨਾ ਮੈਂ ਤੁਹਾਨੂੰ ਦੋ ਦੇ ਦਿੰਦੀ ਤੁਸੀਂ ਚੱਕ ਲਓ ਮੈਂ ਨਿੱਕਾ ਮੇਮਣਾ ਹੋਣਾ ਮੈਂ ਵੱਡਾ ਮੇਮਣਾ ਚੱਲ ਤੁਸੀਂ ਆ ਤਾਂ ਮੰਨਿਆ ਤੁਸੀਂ ਮੇਮਣੀ ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ ਰਾਜਾ ਪੁੱਛੇ ਰਾਣੀ ਨੂੰ ਕੀ ਜਨੌਰ ਜਾਂਦੇ ਨੇ ਇਹਦੇ ਵਸੇ ਲੋਕੀ ਕਈ ਜਵਾਬ ਕੱਢਦੇ ਨੇ ਕੁਝ ਲੋਕੀ ਕਹਿੰਦੇ ਨੇ ਕੀੜੀਆਂ ਕੀੜੀਆਂ ਜਾਂਦੀਆਂ ਨੇ ਉਹ ਦਾਣੇ ਚੁੱਕ ਦਾਣੇ ਚੁੱਕਦੇ ਹੋਏ ਹਨਾ ਕਹਿੰਦੇ ਨੇ ਕੀੜੀਆਂ ਆਪਣੇ ਵਜਨ ਤੋਂ ਕਈ ਗੁਣਾ ਭਾਰ ਚੱਕ ਸਕਦੀਆਂ ਨੇ ਬਿਲਕੁਲ ਅੱਜ ਕੱਲ੍ਹ ਉਹ ਵੀਡੀਓ ਨੇ ਦੇਖੀ ਥੋਨੇ ਇੰਨੀਆਂ ਸਾਰੀਆਂ ਕੀੜੀਆਂ ਮਿਲ ਕੇ ਸੋਨੇ ਦੀ ਚੈਨ ਚੱਕੀ ਜਾਂਦੀਆਂ ਸੀ ਨਾ ਹਾਂ ਇਹ ਵੀ ਹੁੰਦਾ ਹੈ ਮੈਨੂੰ ਲੱਗਦਾ ਉਹ ਟ੍ਰੇਨਿੰਗ ਕੀਤੀ ਹੋएगी ਐਂਟ ਮੈਨ ਨੇ ਉਹ ਐਂਟ ਮੈਨ ਨੇ ਪਤਾ ਨਹੀਂ ਉਹ ਟ੍ਰੇਨਿੰਗ ਕਰਕੇ ਕੀੜੀਆਂ ਨੂੰ ਉਹ ਕੀੜੀਆਂ ਤੋਂ ਐ ਕੁਝ ਨਾ ਕੁਝ ਕਰਵਾ ਲੈਂਦਾ ਪੱਕਾ ਗਲਪੜਾ ਦਿਆ ਹਾਂਜੀ ਤੇ ਵੈਸੇ ਇਹਦਾ ਸਹੀ ਜਵਾਬ ਜਿਹੜਾ ਹੈ ਨਾ ਜੀ ਜਿਹੜਾ ਕੱਢਿਆ ਜਾਂਦਾ ਉਹ ਹੈ ਰੇਲ ਗੱਡੀ ਦੇ ਡੱਬੇ ਰੇਲ ਗੱਡੀ ਦੇ ਡੱਬੇ ਨਿੱਕੇ ਨਿੱਕੇ ਮੇਮਨੇ ਪਹਾੜ ਚ ਕਿਹਾ ਜਾਂਦਾ ਤੇ ਸਵਾਰ ਭਰਿਆ ਹੁੰਦਾ ਮਤਲਬ ਕਿ ਉਹਨਾਂ ਦੇ ਟਾਇਰ ਨੇ ਜਿਹੜੇ ਉਹਨਾਂ ਨੂੰ ਨਿੱਕੇ ਨਿੱਕੇ ਮੇਮਨੇ ਕਿਹਾ ਗਿਆ ਹੈਗਾ ਤੇ ਪਹਾੜ ਚੁੱਕੀ ਜਾਂਦੇ ਨੇ ਜਿਹੜੇ ਡੱਬੇ ਨੇਗੇ ਉਹਨਾਂ ਨੂੰ ਪਹਾੜ ਕਿਹਾ ਗਿਆ ਹਾਂ ਤੋਂ ਇਹਦਾ ਸਹੀ ਜਵਾਬ ਹੈ ਜੀ ਰੇਲ ਗੱਡੀ ਦੇ ਡੱਬੇ ਹਾਂਜੀ ਠੀਕ ਹੈ ਜੀ